आजा घबरा ना मेरे तक देख रहे हो इस टाइम जो भी माहौल गमराह है तो जानू दिखा रहा है कि पुलिस प्रशासन ਜਾ ਗਿਆ ਫੜ ਕੇ ਜਿਹੜਾ ਲਜਾਇਆ ਜਾ ਰਿਹਾ ਦਿੱਕੇ ਘਰ ਨਾਲ ਲੱਗਿਆ ਉਹ ਮੈਨੂੰ ਗੱਲ ਪੈਂਦਾ ਤਾਂ ਕੱਢਣੀ ਹੀ ਪਾਲ ਮੇਰੇ ਨਾਲ ਪੈਂਦਾ ਕੋਈ ਅੰਦੀ ਨਾਲ ਕਰਦਾ

ਕੰਡਾ ਕਾ ਕੋਈ ਕੀ ਕਰੀ ਸੀ ਮੈਂ ਤਾਂ ਮੈਂ ਦੇਰ ਮੱਥਾ ਆਇਆ ਉਹ ਮੈਂ ਕਹਾਂ ਉਹ ਕਾੜੀ ਲੱਗ ਨਾ ਆਈ ਨੰਨੀ ਚੱਲ ਜਾ ਗਾ ਯਾਰ ਆਪਾਂ ਕੋ ਲੜਨਾ ਥੋੜਾ ਹੈ ਜਰਾ ਕਾੜੀ ਦਾ ਗੱਲਾਂ ਤਾ ਬਾਈ ਨੇ ਮੈਨੂੰ ਕਾਲ ਕੱਟੀ ਇੱਥੇ ਗਾ ਬੰਦ ਨਹੀਂ ਗੱਡੀ ਉਹ ਬਾਈ ਨੇ ਗੱਡਾਂਗੇ ਕੰਟੀ ਉਹ ਬਾਈ ਨੇ ਕੱਟੀ ਜੇ ਮਿੰਦੂ ਦੂ ਹੋਇਓ ਤੇ ਉਹ ਬੋਲਣ ਦੇਂਡਾ ਛੰਡਿਆ ਜੀਦੇ ਨਹੀਂ ਤੁਹਾਨੂੰ ਥੋਡੀ ਖਾਤਰੀ ਬੈਠੇ ਆ ਮੈਂ ਕਹਾਂ ਵੀਰੇ ਮੈਂ ਥੋਡੀ ਖਾਤਰੀ ਬੈਠੇ ਸਾਨੂੰ ਬੋਲੋਗੇ ਤੁਸੀਂ ਤੂੰ ਬੈਠਾ ਜਾ ਕਰੇ ਜਾ ਆਪਾਂ ਕੱਲ ਨਿਕਲੇਗਾ ਠੀਕ ਹੈ ਨਹੀਂ ਕਾ ਅਸੀਂ ਮੋਰਚਾ ਆਏ ਦਿਨ ਜਿਹੜਾ ਐਡਾ ਵੱਡਾ ਕਰਾਂਗੇ ਇਹਨਾਂ ਨੇ ਮਜ ਅਸੀਂ ਕਦੇ ਵੀ ਅੱਜ ਤੱਕ ਕੋਈ ਦਲਤ ਕੰਮ ਨਹੀਂ ਕੀਤਾ ਕਦੇ ਵੀ ਕੋਈ ਜਿਹੜੀ ਲੜਾਈ ਗਲਤ ਨਹੀਂ ਲੜੀ ਜਿਹੜੀ ਵੀ ਲੜਾਈ ਲੜੀ ਅੱਜ ਤੱਕ ਮੇਰੇ ਕੰਮ ਕਰਦੇ ਦਰਮਿਆਨ ਜਿਹੜੇ 25 30 ਸਾਲ ਹੋ ਗਏ ਨੇ ਮੈਨੂੰ ਕੰਮ ਕਰਦਿਆਂ ਨੂੰ ਜਿਹੜੀ ਲੜਾਈ ਲੜਿਆ ਅਸੀਂ ਸੀਨੇ ਲਾ ਕੇ ਛੱਡੇ ਤੇ ਅਗਲੇ ਨੂੰ ਸਮਸ਼ਾਨ ਘਾਟ ਜਾ ਕੇ ਛੱਡ ਕੇ ਆਇਆ ਹੁਣ ਵੀ ਇਹ ਕੰਨ ਖੋਲ ਕੇ ਸੁਣ ਲੈਣ ਕਿ ਤੇਰੇ ਮੁੱਠ ਮਲੇਖੇ ਜਨ ਰਿਹਾ ਜੇ ਇਹ ਬੰਦੇ ਪੂਰੇ ਆਪ ਨੂੰ ਸਟੈਂਡ ਤੇ ਰਹਿਣਗੇ ਜਿਹੜੇ ਜਿਹੜੀ ਬੜੀ ਵਾਰੇ ਇਹ ਅਜਾ ਸਟੈਂਡ ਤੇ ਰਹਿਣ ਅਸੀਂ ਉਹਨਾਂ ਦੇ ਨਾਲ ਬਾਹ ਸਾਡੀ ਜਾਨ ਚਲੀ ਜਾਵੇ ਅਸੀਂ ਇਹਨਾਂ ਨਾਲ ਖੜੇ ਹਾਂ ਹੌਲੀ ਜੋ ਧਰਨੇ ਤੇ ਬੈਠੇ ਹੋ ਮੇਨ ਮੁਖ ਮੰਗਾ ਕਿਹੜੀਆਂ ਰੱਖੀਆਂ ਜਾਣਗੀਆਂ ਔਰ ਇਹ ਮੁਖ ਮੰਗਾ ਇਹ ਪਹਿਲਾਂ ਤਾਂ ਜਿਹੜੇ ਫੜੇ ਸਾਥੀ ਛੱੜੇ ਗਾਉਂਡ ਸੁਨਦਰ ਡੰਡੀਆਂ ਦੇ ਨਾਲ ਉਹਦੇ ਸਾਥੀ ਉਹਨਾਂ ਨੂੰ ਰਿਹਾ ਕਰਦੀ ਨਹੀਂ ਪਿਆ ਕੋਈ ਨਹੀਂ ਇਹ ਰਿਹਾ ਨਾ ਕੀਤਾ ਜਿਹੜਾ ਇੱਥੋਂ ਦਾ ਪ੍ਰਧਾਨ ਵੀ ਲੈ ਕੇ ਗਏ ਨੇ ਗਾਉਂਡ ਸੁਨਦਰ ਡੰਡੀਆਂ ਜਿਹੜੇ ਉਹਨਾਂ ਨੂੰ ਰਿਹਾ ਕਰ ਰਿਹਾ ਇਹ ਰਿਹਾ ਨਹੀਂ ਕਰੇਗੇ ਅਸੀਂ ਕੋਈ ਗੱਲਬਾਤ ਨਹੀਂ ਕਰਾਂਗੇ ਇਹਨਾਂ ਰੇੜੀਆਂ ਵਾਲਿਆਂ ਤੋਂ ਵੀ ਪਹਿਲਾਂ ਚੰਦਾ ਲਿਆ ਗਿਆ ਹੁਣ ਵੀ ਪੰਜਾਬ ਪਿਆਰ ਪਿਆ ਲਿਆ ਜਾਂਦਾ ਜਿਹੜੀਆਂ ਆੜਤਾ ਨੇ ਉਹਨਾਂ ਤੋਂ ਵੀ ਗੁੰਡਾ ਟੈਕਸ ਲਿਆ ਜਾ ਰਿਹਾ ਹੈ ਮਤਲਬ ਕਿ ਗੁੰਡੇ ਟੈਕਸ ਨਾਲ ਨਹੀਂ ਰੱਜੇ ਹੁਣ ਇਸ ਤੋਂ ਇਲਾਵਾ ਹੋਰ ਪੈਸੇ ਲੈਣੇ ਨੇ ਇਹਦੇ ਤੇ ਕਬਜ਼ਾ ਕਰਾਉਣ ਦੀ ਪਹਿਲਾਂ ਤੁਸੀਂ ਆਪ মিডিਆ ਦੇ ਵਿੱਚ ਇਸ ਤਾਲ ਨੂੰ ਬੜੀ ਪ੍ਰਮੁਖਤਾ ਦੇ ਨਾਲ ਚੱਕਿਆ ਸੀ ਕਿ ਜਿਹੜੀ ਦਾਣਾ ਮੰਡੀ ਹੈ ਇਹ ਵੀ ਵੇਚਣ ਦਾ ਕੰਮ ਕੀਤਾ ਜਾ ਰਿਹਾ ਹੈ ਮਤਲਬ ਕਿ ਹਰ ਪਾਸੇ ਤੋਂ ਮੁਨਾਫਾ ਜਿਹੜੀ ਮੁਨਾਫੇ ਦੀ ਹਵਸ ਹੈ ਇਹਨਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ ਔਰ ਇਹ ਸਨੂੰ ਲੋਕ طاقت ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਦੇ ਇਹਨਾਂ ਦੇ ਮਨ ਵਿੱਚ ਭਲੇਖਾ ਹੈ ਕਿ ਸ਼ਾਇਦ ਪੁਲਿਸ ਦੇ ਜ਼ੋਰ ਤੇ ਇਹਨਾਂ ਦੇ ਜ਼ਬਰ ਤੇ ਅਸੀਂ ਜਿਹੜਾ ਇਹਨਾਂ ਨੂੰ ਹਟਾ ਲਵਾਂਗੇ ਇਹਨਾਂ ਦੇ ਮਨ ਚ ਭਲੇਖੇ ਨੇ ਸਾਡਾ ਜਿਹੜਾ ਦੇਸ਼ ਦਾ ਖਾਸ ਤੌਰ ਤੇ ਪੰਜਾਬ ਦਾ ਉਹ ਪ੍ਰਾਪੀਆਂ ਪ੍ਰਾਸ਼ਾਨਾ ਮਤ ਆਤਿਹਾਸ ਹੈ ਸਾਡੇ ਪੰਜਾਬ ਦੀ ਧਰਤੀ ਦਸਾਂ ਗੁਰੂਆਂ ਦੀ ਧਰਤੀ ਹੈ ਪੰਜਵੇਂ ਗੁਰੂ ਤੋਂ ਲੈ ਕੇ ਸਾਡੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਜੇ ਕਿਸੇ ਨੇ ਜ਼ਬਰ ਕੀਤਾ ਜ਼ਬਰ ਦੇ ਖਿਲਾਫ ਉਹਰਾ ਮੰਤੰਗ ਦੇ ਨਾਲ ਵੀ ਔਰ ਜਿਹੜਾ ਟੰਗ ਉਹਨਾਂ ਨੇ ਬਣਾਇਆ ਉਹਨਾਂ ਦੇ ਨਾਲ ਵੀ ਜਵਾਬ ਦਿੱਤਾ ਹੈ ਇਹਨਾਂ ਦੇ ਮਨ ਵਿੱਚ ਭਲੇਖੇ ਨੇ ਭਲੇਖੇ ਦੂਰ ਕਰ ਦੇਣ ਬਦਮਾਸ਼ ਚੋਰ ਲੁੱਟੇਰੇ ਉਹਨਾਂ ਦੇ ਕੋਈ ਪੈਰ ਨਹੀਂ ਹੁੰਦੇ ਔਰ ਜਿਹੜੇ ਲੜਨ ਵਾਲੇ ਲੋਕ ਨੇ ਇਮਾਨਦਾਰ ਨੇ ਸੱਚੇ ਨੇ ਉਹਨਾਂ ਦੀ ਤਾਕਤ ਵੱਡੀ ਹੁੰਦੀ ਹੈ